ਇਹ ਬੜਾ ਮਜ਼ਾ ਆਇਆ ਉੱਪਰ ਜਾ ਕੇ ਆਹ ਠੰਡ ਵੀ ਬਹੁਤ ਲਗੀ ਪਰ ਮਜ਼ੇਦਾਰ ਥਾ ਇਹ ਐਕਸਪੀਰੀਅੰਸ ਜਿਹੜਾ ਉੱਪਰ ਜਾਣ ਦਾ ਹੈ ਤਾਂ ਬੱਦ ਜਿਹਾ ਹੁੰਦਾ ਜੀ ਇੱਕ ਪਹਿਲੀ ਵਾਰ ਨਹੀਂ ਕੀਤਾ ਹੈ ਤੁਹਾਨੂੰ ਪਤਾ ਲੱਗ ਰਿਹਾ ਸੀ ਵੀ ਛੱਤਾਂ ਕਹੀ ਜੀਆਂ ਤੇ ਛੱਤਾਂ ਤੇ ਗਰਕੂਟ ਗਈ ਕਿਉਂ ਸੋ ਮਚ ਸਾਰਿਆਂ ਦਾ ਪਹਿਲਾਂ ਤੇ ਅ ਔਰ ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ ਸੀ ਅਸੀਂ ਰੀਡਵਰ ਰਿਟਰਨ ਦੀ ਪ੍ਰੋਮੋਸ਼ਨ ਸਾਡੀ ਚੱਲ ਰਹੀ ਹੈ ਤੇ ਉਹਦੇ ਵਾਸਤੇ ਅਸੀਂ ਇੱਥੇ ਫਲਾਈਂਗ ਰੈਸਟੋਰੈਂਟ ਤੇ ਆਏ ਸੀ ਔਰ ਬੜਾ ਮਜ਼ਾ ਆਇਆ ਸਾਨੂੰ ਸਾਰਿਆਂ ਨੂੰ ਉੱਤੇ ਜਾ ਕੇ ਅਸੀਂ ਆਪਣੇ ਐਕਸਪੀਰੀਐਂਸਿਸ ਸ਼ੇਅਰ ਕੀਤੇ ਫਿਲਮ ਦੇ ਵੀ ਔਰ ਤੋਬਾ ਤੋਬਾ ਪਰਸਨਲ ਲਾਈਫ ਦੇ ਵੀ ਉਹ ਤੁਹਾਨੂੰ ਜਲਦੀ ਦੇਖਣ ਨੂੰ ਮਿਲਣਗੇ ਭਾਜੀ ਪਲੀਜ਼ ਨਹੀਂ ਚਲੋ ਜੋ ਕਾ ਪਾਰਟ ਮੈਂ ਫੇਰ ਕਹਾਂਗਾ ਕਿ ਇੱਕ ਡਿਫਰੈਂਟ ਤਰ੍ਹਾਂ ਦਾ ਐਕਸਪੀਰੀਐਂਸ ਹੈ ਪਰ ਮੋਹਾਲੀ ਨੂੰ ਇਹ ਚੀਜ਼ ਨੇ ਹੋਰ ਗਲੋਰੀਫਾਈ ਕੀਤਾ ਕਿ ਇੱਕ ਅਲੱਗ ਤਰ੍ਹਾਂ ਦਾ ਐਕਸਪੀਰੀਐਂਸ ਲੋਕਾਂ ਨੂੰ ਸਾਡੇ ਸ਼ਹਿਰ ਦੇ ਵਿੱਚ ਇੱਥੇ ਮਿਲੇਗਾ ਪਰ ਇਟ ਇਜ਼ ਹੈਪਨਿੰਗ ਫਾਰ ਦਾ ਵੈਰੀ ਫਰਸਟ ਟਾਈਮ ਸਮ ਪੰਜਾਬੀ ਮੂਵੀ ਹੈਸ ਕਮ ਟੂ ਪ੍ਰੋਮੋਟ ਇਸ ਪ੍ਰੋਡਕਟ ਫਿਲਮ ਸਟਾਰ ਕਾਸਟ ਵਿਦ ਦਾ ਐਂਟੀਅਰ ਸਟਾਰ ਕਾਸਟ ਅਸੀਂ ਇੱਥੇ ਜਿਹੜਾ ਫ্লাই ਡਾਈਨਿੰਗ ਤੇ ਆਏ ਆ ਇਹ ਸਿਨੇਮਾ ਲਈ ਵੀ ਸਾਡੇ ਲਈ ਵੀ ਲੋਕਾਂ ਲਈ ਵੀ ਪਹਿਲਾ ਐਕਸਪੀਰੀਅੰਸ ਹੈ ਬੜਾ ਮਜ਼ੇਦਾਰ ਹੈ ਸੋ ਰੈਡੂਆ ਰਟਰਸ ਇਸੇ ਤਰ੍ਹਾਂ ਦੀਆਂ ਨਵੀਆਂ ਚੀਜ਼ਾਂ ਉਹ ਰਿਅਲਟੀ ਲੈ ਕੇ ਆਇਆ ਹੈ ਕੀ ਬਾਤ ਹੈ ਮਾਇਰ Yeah. मेरे लिए तो बहुत नया एक्सपीरियंस था क्योंकि मुझे हाइट से डर लगता है लेकिन अब जैसे कि आप सब जानते हैं हमारी और रिटर्न बहुत ही अलग तरीके की फिल्म है तो मुझे अलग एक्सपीरियंस तो लेना ही था तो आप जाए बाईस नवंबर को रेडवा देखें और यहाँ पर भी जरूर आए फ्लाइंग खाना खाने <laughs> <laughs> केटी को बड़ा मजा आया ऊपर जाके आठ ठंड भी बहुत लगी पर मजेदार था तो हम सबको बाईस नवम्बर को देखने जाए सिनेमाघरों में पंजाबी जी भी कहाँगी ਸਾਨੂੰ ਸਾਰਿਆਂ ਨੂੰ ਫੀਡਰ ਸੇ ਬਾਈ ਨਾਮ ਦੇ ਦੇਖਣ ਜ਼ਰੂਰੀ ਜਾਇਓ ਥੈਂਕ ਯੂ ਸਰ ਨੇ ਤਾਂ ਉੱਪਰ ਪਾਰਟ ਵੀ ਕੀਤਾ ਥੇ ਜੀ ਬਾਈ ਦੱਸੋ ਜੀ ਤੁਸੀਂ ਕੋਈ ਐਕਸਪੀਰੀਅੰਸ ਸ਼ੇਅਰ ਕਰੋ ਜੀ ਆਹ ਦੇਖੋ ਕੀ ਹੈ ਕਿ ਇਹ ਐਕਸਪੀਰੀਅੰਸ ਜਿਹੜਾ ਉੱਪਰ ਜਾਂਦਾ ਹੈ ਤਾਂ ਸਭ ਜਿਹਾ ਹੁੰਦਾ ਜੀ ਇੱਕ ਪਹਿਲੀ ਵਾਰੀ ਕਿ ਮਾਰਾ ਇਹ ਇਹ ਤੋਂ ਪਹਿਲਾਂ ਤਾਂ ਮੈਂ ਚਲੀ ਅੰਮ੍ਰਿਤਪੁਰ ਤੇ ਨਹੀਂ ਸੀਗਾ ਔਰ ਜੀਨੇ ਵੀ ਉੱਪਰ ਦਾ ਮਤਲਬ ਸਵਰਗ ਦਾ ਜੇ ਝੂਟਾ ਲੈਣਾ ਹੋਵੇ ਤਾਂ ਇੱਕ ਵਾਰੀ ਇੱਥੇ ਆਵੇ ਜੀ ਔਰ ਪਤਾ ਲੱਗਦਾ ਜਿੰਦੜ ਕੋ ਕੀ ਬਾਜੀ ਕਹਿ ਰਹੇ ਸੀ ਸਭ ਦੀਆਂ ਸਾਨੂੰ ਪਤਾ ਲੱਗ ਰਿਹਾ ਸੀ ਵੀ ਛੱਤਾਂ ਕਹੀ ਜੀਆਂ ਤੇ ਛੱਤਾਂ ਤੇ ਕਰਤੂਤ ਕਹੀ ਸਰ ਨੇ ਤਾਂ ਉੱਪਰ ਪਾਠ ਵੀ ਕੀਤਾ ਏ ਬਾਈ ਦੱਸੋ ਜੀ ਤੁਸੀਂ ਕੋਈ ਐਕਸਪੀਰੀਅੰਸ ਸ਼ੇਅਰ ਕਰੋ ਜੀ ਆ ਦੇਖੋ ਕੀ ਹੈ ਕਿ ਇਹ ਐਕਸਪੀਰੀਅੰਸ ਜਿਹੜਾ ਉੱਪਰ ਜਾਣ ਦਾ ਹੈ ਤਾਂ ਸਭ ਜਿਹਾਦਾ ਜੇ ਇੱਕ ਪਹਿਲੀ ਵਾਰੀ ਕਿਹਾ ਹੈ ਇਹ ਤਾਂ ਪਹਿਲਾਂ ਤਾਂ ਮੈਂ ਚਲਿਆ ਨਾ ਉੱਪਰ ਗਿਆ ਨਹੀਂ ਸੀਗਾ ਔਰ ਜਿਹਨੇ ਵੀ ਉੱਪਰ ਦਾ ਮਤਲਬ ਸਵਰਗ ਦਾ ਜੇ ਝੂਟਾ ਲੈਣਾ ਹੋਵੇ ਤਾਂ ਇੱਕ ਵਾਰੀ ਇੱਥੇ ਆਵੇ ਜੀ ਔਰ ਪਤਾ ਲੱਗਦਾ ਜਿੰਦਾਂ ਕੋ ਕੀ ਬਾਜੀ ਕਹਿ ਰਹੇ ਸੀ ਸਭ ਦੀਆਂ ਸਾਨੂੰ ਪਤਾ ਲੱਗ ਰਿਹਾ ਸੀ ਵੀ ਛੱਤਾਂ ਕਹੀ ਜੀਆਂ ਤੇ ਛੱਤਾਂ ਤੇ ਕਰਤੂਤ ਕਹੀ